ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੂਰੇ ਦੇਸ਼ ਪਰ ਵਿੱਚ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਹੈ ਸਾਡੀ ਹੱਥ 6 ਸਾਲ ਬਾਅਦ ਮੋੜਲੀ ਮੈਂਬਰਸ਼ਿਪ ਦੁਆਰਾ ਹੁੰਦੀ ਹੈ ਉਸੇ ਸਿੱਤੇ ਦੇ ਵਿੱਚ ਪਰਸੋਂ 2 ਤਰੀਕ ਨੂੰ ਜੇਪੀ ਨੱਡਾ ਜੀ ਨੇ ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾ ਮੈਂਬਰ ਬਣਾਇਆ ਸੀਗਾ ਉਹਦੇ ਬਾਅਦ ਕੱਲ ਸਾਡੀ ਪ੍ਰਦੇਸ਼ ਤਰ ਦੇ ਉੱਤੇ ਇਸ ਤਰ੍ਹਾਂ ਦਾ ਇਕੱਠ ਹੋਇਆ ਸੀਗਾ ਜਿੱਥੇ ਪ੍ਰਦੇਸ਼ ਦੇ ਸਾਰੇ ਪ੍ਰਮੁੱਖ ਮੈਂਬਰਸ ਪਾਰਟੀ ਨਾਲ ਮੈਂਬਰ ਬਣੇ ਸਨ ਪਾਰਟੀ ਨਾਲ ਜੁੜੇ ਸਨ ਮੋੜਵਾ ਇਸੇ ਸਿਲਸਿਲੇ ਦੇ ਵਿੱਚ ਅੱਜ ਸਾਡੇ ਸੰਗਠਨ ਦੇ ਮੁਤਾਬਕ 35 ਜ਼ਿਲ੍ਹੇ ਨੇ 35 ਦੇ 35 ਜਗ੍ਹਾ ਦੇ ਉੱਤੇ ਅੱਜ ਐਸੇ ਟਾਈਮ ਦੇ ਉੱਤੇ ਪ੍ਰੋਗਰਾਮ ਹੋ ਰਹੇ ਨੇ ਜਿਵੇਂ ਅਸੀਂ ਐਸੇ ਪਟਿਆਲੇਸ਼ ਕੀਤਾ ਹੈਗਾ ਔਰ ਇੱਥੇ ਜਿੰਨੇ ਲੋਕ ਪਟਿਆਲੇ ਦੇ ਸੀਗੇ ਅੱਜ ਅਸੀਂ ਉਹਨਾਂ ਨੂੰ ਮੈਂਬਰ ਬਣਾਇਆ ਹੈਗਾ ਔਰ ਹੁਣ ਇੱਕ ਕੰਮ ਜਿਹੜਾ ਹੈਗਾ ਸਾਡਾ ਬੂਥ स्तर ਦੇ ਉੱਤੇ ਸ਼ਕਤੀ ਕੇਂਦਰ ਸਾਡਾ ਇੱਕ ਸਿਸਟਮ ਹੈਗਾ ਵਿਧਾਨ ਸਭਾ ਦਾ ਫਿਰ ਮੰਡਲ ਦਾ ਫਿਰ ਸ਼ਕਤੀ ਕੇਂਦਰ ਦਾ ਹੁਣ ਅਗਲੇ 3 ਦਿਨ ਦੇ ਵਿੱਚ ਵਿੱਚ ਅਸੀਂ ਸਾਰੇ ਬੂਥ ਪੱਧਰ ਦੇ ਉੱਤੇ ਇਸ ਤਰ੍ਹਾਂ ਦੇ ਇਕੱਠ ਕਰਕੇ ਭਾਰਤ ਜਨਤਾ ਪਾਰਟੀ ਦੀ ਮੈਂਬਰਸ਼ਿਪ ਕਰਾਂਗੇ ਔਰ ਸਾਡੀ ਟੀਚਾ ਹੈਗਾ ਕਿ ਅਸੀਂ 200 ਪਰ ਬੂਤੇ ਪੰਜਾਬ ਦੇ ਘੱਟੋ ਘੱਟ 200 ਪਰ ਬੂਤੇ ਅਸੀਂ ਮੈਂਬਰ ਬਣਾਵਾਂਗੇ ਜਾਨੀ ਕਿ ਸਾਡੀ 50 ਲੱਖ ਦੇ ਕਰੀਬ ਦੀ ਮੈਂਬਰਸ਼ਿਪ ਦਾ ਸਾਡਾ ਟਾਰਗੇਟ ਹੈ ਜਿਹੜੀ ਸਾਡੀ ਪਹਿਲੀ ਮੈਂਬਰਸ਼ਿਪ ਸੀ ਉਹ ਸਾਡੀ ਸੰਖਿਆ 29 ਲੱਖ ਦੇ ਕਰੀਬ ਸੀਗੀ ਸੋ ਸਾਨੂੰ ਨਹੀਂ ਲੱਗਦਾ ਕਿ ਕੋਈ ਔਖਾਈ ਆਏਗੀ ਜਿੱਤੇ ਨਾਲ ਕੇਂਦਰ ਸਰਕਾਰ ਦੀ ਸਾਡੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਲੋਕਾਂ ਨਾਲ ਜੁੜਾਅ ਹੈ ਭਾਰਤੀ ਜਨਤਾ ਪਾਰਟੀ ਦੀ ਇਡਿਓਲੋਜੀ ਦੇ ਨਾਲ ਲੋਕ ਜੋੜਨਾ ਚਾਹੁੰਦੇ ਨੇ ਔਰ ਅਸੀਂ ਬਹੁਤ ਜਲਦ ਜਿਹੜਾਗਾ ਵਾ ਅਸੀਂ ਸਤੰਬਰ ਮਹੀਨੇ ਦੇ ਵਿੱਚ ਵਿੱਚ ਜਿਹੜਾਗਾ ਆਪਣਾ ਟਾਰਗੇਟ ਪੂਰਾ ਕਰ ਲਾਂਗੇ ਔਰ ਇਸੇ ਸੰਦਰਭ ਦੇ ਵਿੱਚ ਸਾਰੇ ਪਾਸੇ ਸਾਡੇ ਪ੍ਰਦੇਸ਼ ਵਿੱਚ ਮੀਟਿੰਗਾਂ ਹੋ ਰਹੀਆਂ ਨੇ ਚੱਲ ਰਿਹਾ ਕੰਮ ਹਰ ਇੱਕ ਪਾਰਟੀ ਬਨੂ ਭਰੇ ਜਨਨਾ ਦੀ ਪਾਰਟੀ ਤੋਂ ਪੰਜਾਬ ਦੇ ਵਿੱਚ ਭਰੇਗੇ ਪਰ ਜਦੇ ਕੋਈ ਇਸ ਤਰ੍ਹਾਂ ਦਾ ਕੁਝ ਨਹੀਂ ਲੈ ਢੋ ਜਿਸ ਤੱਕ ਤੋਂ ਵੱਡੀਆਂ ਪਰੇਸ਼ਾਨੀਆਂ ਲੋਕਾਂ ਨੂੰ ਕਿਉਂ ਆਮ ਲੋਕਾਂ ਦੀ ਗੱਲ ਹੀ ਨਹੀਂ ਸੁਣਦਾ ਜਿਸ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਕੈਡਰ ਬੇਸਡ ਪਾਰਟੀ ਬਾਕੀ ਦੇ ਕੈਡਰ ਕੋਡਰ ਕੋਈ ਨਹੀਂ ਦਿਖਦਾ ਤੁਹਾਨੂੰ ਸਾਡੇ ਮੰਡਲ ਸਤਰ ਦੀਆਂ ਸਮੱਸਿਆਵਾਂ ਵਾਸਤੇ ਮੰਡਲ ਦਾ ਯੂਨਿਟ ਹੈਗਾ ਜ਼ਿਲ੍ਹਾ ਸਤਰ ਦੀ ਯੂਨੀਅਨ ਜਿਹੜੀਆਂ ਮੁਸ਼ਕਲਾਂ ਹੈਗੀਆਂ ਨੇ ਉਹਦੇ ਵਾਸਤੇ ਜ਼ਿਲ੍ਹਾ ਸਤਰ ਦਾ ਸਾਡਾ ਯੂਨਿਟ ਹੈਗਾ ਔਰ ਜੇ ਪ੍ਰਦੇਸ਼ ਸਤਰ ਦੀ ਗੀ ਹੈ ਜਾਂ ਰਾਸ਼ਟਰੀ ਸਤਰ ਦੀ ਹੈਗੀ ਤਾਂ ਉਹਦੇ ਉਸ ਤੇ ਪ੍ਰਦੇਸ਼ ਦਾ ਸਾਡਾ ਯੂਨਿਟ ਹੈਗਾ ਔਰ ਜਿਸ ਵੀ ਕਰਮਚਾਰੀ ਨੂੰ ਜਾਂ ਪਬਲਿਕ ਨੂੰ ਜੇ ਕੋਈ ਇਸ਼ੂਜ਼ ਆਂਦੇ ਨੇ ਤੇ ਉਹਦੇ ਮੁਤਾਬਿਕ ਜਿਹੜਾ ਹੈਗਾ ਉਸ ਨੂੰ ਚਕਨਾ ਸਾਡੇ ਕੋਰਪੋਰੇਸ਼ਨ ਪਾਰਟੀ ਹੁੰਦੇ ਨਾਲ ਤੇ ਸਾਡਾ ਫਰਜ਼ ਵੀ ਬੰਦ ਹੈ ਪੰਜਾਬ ਸਰਕਾਰ ਦੇ ਕਿ ਚਕਨਾ ਔਰ ਜਿਸ ਕੇਂਦਰ ਸਰਕਾਰ ਦਾ ਵਿਸ਼ਾ ਜਿਹੜੀ ਕੇਂਦਰ ਸਰਕਾਰ ਦੇ ਧਿਆਨ ਚ ਲਿਆਉਣ ਵਾਲੀ ਗੱਲ ਹੁੰਦੀ ਹੈ ਉਹ ਧਿਆਨ ਚ ਲਈਦੀ ਹੈ ਉਹਨਾਂ ਸਮੱਸਿਆ ਨੂੰ ਹੱਲ ਵੀ ਕਰੀਦਾ ਹੈ ਔਰ ਇਹੀ ਕਾਰਨ ਹੈ ਕਿ ਤੁਹਾਡੇ ਪਟਿਆਲੇ ਵਾਲੇ ਤੇ ਤੋਹਫਾ ਮਿਲਿਆ ਬਈ ਰਾਜਪੁਰਾ ਇੰਡਸਟਰੀਅਲ ਸਮਾਰਟ ਇੰਡਸਟਰੀਅਲ ਸਿਟੀ ਬਣ ਜਾ ਰਿਹਾ ਹੈ ਤੇ ਐਸੋ ਵੱਡਾ ਹੋਰ ਤੁਸੀਂ ਕੀ ਕਹਿ ਸਕਦੇ ਹੋ ਕਿ ਲੋਕਾਂ ਦੀ ਆਵਾਜ਼ ਨਹੀਂ ਪਹੁੰਚਦੀ ਮਹਾਰਾਣੀ ਸਾਹਿਬਾ ਜੋ ਚੋਣ ਲੜ ਰਹੇ ਸਨ ਤੇ ਪਟਿਆਲੇ ਵਾਲਿਆਂ ਦੀ ਡਿਮਾਂਡ ਸੀਗੀ ਕਿ ਪਟਿਆਲੇ ਵਾਸਤੇ ਕੁਝ ਹੋਣਾ ਚਾਹੀਦਾ ਹੈ ਤੁਹਾਡੇ ਸਾਰੇਆਂ ਵਾਸਤੇ ਵਧਾਈ ਦਾ ਕੰਮ ਹੈ ਕਿ ਤੁਹਾਡੀ ਆਵਾਜ਼ ਜਿਹੜੀ ਹੈ ਪ੍ਰਧਾਨ ਮੰਤਰੀ ਮੋਦੀ ਨੇ ਸੁਣੀ ਹੈ ਔਰ ਰਾਜਪੁਰਾ 스마트 ਇੰਡਸਟਰੀਅਲ ਸਿਟੀ ਦੇ ਰੂਪ ਦੇ ਵਿੱਚ ਡਵੈਲਪ ਕਰਨ ਦਾ 1367 ਕਰੋੜ ਰੁਪਏ ਸ਼ਾਇਦ ਕਰੋੜ ਰੁਪਏ ਹੈਗੇ ਨੇ ਜਿਹੜੇ ਕਿ ਕੇਂਦਰ ਭੇਜ ਰਿਹਾ ਔਰ ਮੈਂ ਉਮੀਦ ਕਰਦਾ ਕਿ ਐਸੋ ਹੀ ਭਗਵੰਤ ਮਾਨ ਸਰਕਾਰ ਕੋਈ ਅੜਚਣ ਨਾ ਪਾਵੇ असि पिछले साल टैक्सटाइल पार्क का एक हज़ार करोड़ रुपया टैक्सटाइल पार्क का लेके आए थे वो तो भगवंत मान सरकार ने सिरे नहीं चाड़िया मैं उम्मीद करता कि पंजाब के हित दे रख दिया यु राजुरा इंडस्ट्रियल स्मार्ट सिटी का प्रोजेक्ट है ये सिरे चढ़ेगा और पटियाला ही नहीं पूरा पंजाब तरक्या मानेगा और भारतीय जनता पार्टी कमिटमेंट वास्ते कमिटेड हैगी है ਔਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਐਸ ਵੇਲੇ 50 ਹਜ਼ਾਰ ਕਰੋੜ ਰੁਪਏ ਤੋਂ ਵੱਧ ਦੇ ਹਾਈਵੇਜ਼ ਦੇ ਪ੍ਰੋਜੈਕਟ ਪੰਜਾਬ 'ਚ ਚੱਲ ਰਹੇ ਨੇ। ਸਰ ਸਰ ਮਾਲਵਾ ਨਹਿਰ ਬਣ ਰਹੀ ਹੈ। ਤੁਹਾਡੀ ਭਾਜਪਾ ਦੀ ਸਰਕਾਰ ਹਰਿਆਣੇ ਤੋਂ ਪੰਜਾਬ ਸਰਕਾਰ ਨੂੰ ਕਹਿ ਰਹੀ ਹੈ ਕਿ ਕੇਂਦਰੀ ਮੰਤਰੀ ਨੂੰ ਮਿਲਿਆ ਕਿ ਇਹ ਨਹਿਰ ਨਹੀਂ ਬੰਨੀ ਚਾਹੀਦੀ। ਤੁਸੀਂ ਕਿਵੇਂ ਦੇਖ ਰਹੇ ਹੋ ਕਿ ਸਰਕਾਰ ਜਿਹੜੀ ਨਹਿਰ ਹੈ ਪੰਜਾਬ ਦੇ ਵਿੱਚ ਬਣਦੀ ਹੈ ਪੰਜਾਬ ਦੇ ਲੋਕਾਂ ਨੂੰ ਬਣਦੀ ਹੈ। ਜਿੱਥੇ ਇੱਕ ਪੰਜਾਬ ਦਾ ਸਵਾਲ ਹੈ ਭਾਰਤ ਜਨਤਾ ਪਾਰਟੀ ਪੰਜਾਬ ਦਾ ਯੂਨਿਟ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੇ ਹਿੱਤਾਂ ਨਾਲ ਖੜਿਆ ਹੈ। ਔਰ ਅਸੀਂ ਡਟ ਕੇ ਖੜਾ ਹਾਂ ਉਸ ਤੇ। ਜੀ। ਨਹੀਂ ਉਹਦੇ ਨਾਲ ਹੀ ਕੁਝ ਕਿਸਾਨਾਂ ਵੱਲੋਂ ਜਿਹੜਾ ਹੈਗਾ ਇੱਕ ਜੀਜੇਪੀ ਨੇ ਤਾਂ ਕਰ ਵੀ ਕਰੇਗਾ ਸੀ ਉਹਨਾਂ ਦੇ ਉੱਪਰ ਚਰਚੇ ਵੀ ਹੋਏ ਨੇ ਕੀ ਲੱਗਦਾ ਹੈ ਜਿੱਤੇ ਤੱਕ ਕੰਗਨਾ ਰਰੋਧ ਦਾ ਪ੍ਰਸ਼ਨ ਹੈਗਾ ਅਸੀਂ ਬੜਾ ਸਪਸ਼ਟ ਕਰ ਚੁੱਕੇ ਹਾਂ ਕਿ ਭਾਰਤੀ ਜਨਤਾ ਪਾਰਟੀ ਉਸ ਤਰ੍ਹਾਂ ਦੇ ਬਿਆਨਾਂ ਨਾਲ ਸਹਿਮਤ ਨਹੀਂ ਹੈਗੀ ਨਾ ਹੀ ਸਾਡੇ ਆਫੀਸ਼ਲ ਸਪੋਕਸਪਰਸਨ ਨੇ ਨਾ ਹੀ ਉਹ ਪਾਰਟੀ ਦੀ ਰੀਤੀ ਰਿਵਾਜ ਦੇ ਅਨੁਕੂਲ ਹੈਗਾ ਇਸ ਕਰਕੇ ਉਹਨਾਂ ਨੂੰ ਸਪਸ਼ਟ ਕਿਹਾ ਗਿਆ ਹੈ ਕਿ ਅੱਗੇ ਤੋਂ ਇਸ ਗੱਲ ਦਾ ਗੁਰੇਜ਼ ਕਰਨ ਔਰ ਕਿਸੇ ਵੀ ਮੈਂ ਪਹਿਲਾਂ ਕਹਾਂਗਾ ਕਿ ਭਾਰਤੀ ਜਨਤਾ ਪਾਰਟੀ ਸਦਾ ਸਾਥ ਸਦਾ ਵਿਕਾਸ ਦੇ ਵਿੱਚ ਵਿਸ਼ਵਾਸ ਕਰਦੀ ਹੈ ਔਰ ਸਭ ਨੂੰ ਆਪਣੇ ਸਾਥ ਲੈ ਕੇ ਚੱਲਣ ਦਾ ਵਿਸ਼ਵਾਸ ਕਰਦੀ ਹੈ ਔਰ ਇਸ ਵਾਸਤੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਜੋ ਪਾਰਟੀ ਲੈਵਲ ਤੇ ਕੀਤਾ ਜਾਣਾ ਸੀਗਾ ਉਹ ਕਰ ਦਿੱਤਾ ਗਿਆ ਔਰ ਜਿੱਦ ਤੱਕ ਕਿੱਥੇ ਲਿਖੀ ਹੈ ਪੰਜਾਬ ਦੀ ਇਕਾਈ ਦੇ ਕਿ ਮੈਂਬਰਸ਼ਿਪ ਤੋਂ ਬਾਹਰ ਕਰ ਦਿੱਤਾ ਜਾਵੇ ਕੋਈ ਐਕਸ਼ਨ ਦੇਖੋ ਬੜੀ ਸਪਸ਼ਟ ਸ਼ਬਦ ਤੁਹਾਨੂੰ ਦੱਸਿਆ ਗਿਆ ਕਿ ਜੋ ਪਾਰਟੀ ਦਾ ਸਿਸਟਮ ਹੈਗਾ ਉਹਨਾਂ ਨੂੰ ਬੁਲਾ ਕੇ ਸਪਸ਼ਟ ਕਰ ਦਿੱਤਾ ਗਿਆ ਕਿਉਂਕਿ ਹਜੇ ਨਵੇਂ-ਨਵੇਂ ਜੁੜੇ ਨੇ ਪਾਰਟੀ ਦੀ ਰੀਤੀ ਨੀਤੀ ਤੇ ਕਿਤੇ ਸਮਝਣ ਤੋਂ ਕੋਈ ਕਮੀ ਰਹਿ ਜਾਂਦੀ ਕਿਸੇ ਵੇਲੇ ਤੇ ਉਹਨੂੰ ਸਪਸ਼ਟ ਕਰ ਦਿੱਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਐਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਏਗੀ ਔਰ ਜਿਦ ਤੱਕ ਤੁਸੀਂ ਕਿਸਾਨੀ ਦਾ ਸਵਾਲ ਕੀਤਾ ਹੈ ਭਾਰਤੀ ਜਨਤਾ ਪਾਰਟੀ માત્ર ਐਸਵੀ ਪਾਰਟੀ ਹੈ ਜਿਹੜੀ ਕਿਸਾਨ ਹਿੱਤ ਦੀ ਗੱਲ ਕਰਦੀ ਹੈ 25000 ਕਰੋੜ ਤੋਂ ਸਾਡਾ ਬਜਟ ਕਿੱਥੇ ਪਹੁੰਚ ਗਿਆ ਕਾਂਗਰਸ ਦੇ ਟਾਈਮ ਤੋਂ 25000 ਕਰੋੜ ਸੀ ਸਾਡਾ 150 ਕਰੋੜ ਤੋਂ ਵੱਧ ਦਾ ਬਜਟ ਹੋ ਗਿਆ ਇਹ ਕੀ ਗੱਲ ਕਰਦੇ 1.50 ਲੱਖ ਕਰੋੜ ਸੌਰੀ 1.50 ਲੱਖ ਕਰੋੜ ਦਾ ਸਾਡਾ ਬਜਟ ਹੋ ਗਿਆ ਜੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿਸਾਨਾਂ ਦੀ ਫਸਲਾਂ ਦਾ ਵਾਜਬ ਮੁੱਲ ਮਿਲੇ ਔਰ ਉਹਨਾਂ ਦੀ ਜੀਵਨ ਪੱਧਰ ਉੱਪਰ ਚੱਕਿਆ ਜਾ ਸਕੇ ਅਸੀਂ ਉਹਦੇ ਵਾਸਤੇ ਕੰਮ ਕਰਦੇ ਆਂ ਔਰ ਜੇ ਕਾਂਗਰਸ ਬੰਕਰ ਸਿਰਫ ਲਾਲੀਪਾਪ ਨਹੀਂ ਦਿੰਦੇ ਜੋ ਮੈਂ ਦੱਸਿਆ ਕਿ 25000 ਕਰੋੜ ਦਾ ਬਜਟ 1.50 ਲੱਖ ਕਰੋੜ ਕਿਵੇਂ ਹੋ ਗਿਆ ਇਹ ਆਪਣੇ ਆਪ ਦੱਸਦਾ ਹੈ ਕਿ ਕਿਹੜੀ ਪਾਰਟੀ ਭਾਰਤ ਜਿਹੜੀ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੀ ਹੈ ਸ਼ਾਇਦ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੈਗੀ ਇਸ ਬਾਰੇ 25 ਰਿੰਗਾਂ ਦੇ ਵਿਸ਼ੇ ਦੇ ਉੱਤੇ ਜਿਹੜੇ ਪਹਿਲੇ 9 ਨੋਜ਼ ਨਾਮ ਸਬਮਿਟ ਕੀਤੇ ਗਏ ਸੀਗੇ ਉਹਨਾਂ 'ਚ 7 ਆਲਰੇਡੀ ਰੀਲੀਜ਼ ਕਰ ਦਿੱਤੇ ਗਏ ਨੇ। ਦੋਆਂ ਦੇ ਕੁਝ ਲੀਗਲ ਹਾਰਡਲਸ ਹੈਗੀਆਂ ਨੇ ਜਿਹੜੀਆਂ ਉਹ ਜਦੋਂ ਦੂਰ ਹੋ ਜਾਣਗੀਆਂ ਤੇ ਉਹ ਵੀ ਰੀਲੀਜ਼ ਹੋ ਜਾਣਗੇ। ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਹੈ ਕਿ ਜਿਹੜਾ ਵੀ ਕੋਈ ਵਿਅਕਤੀ ਆਪਣੀ ਸਜ਼ਾ ਪੂਰੀ ਕਰ ਲੈਂਦਾ ਉਸ ਨੂੰ ਰੀਲੀਜ਼ ਹੋਣਾ ਚਾਹੀਦਾ। ਕੁਝ ਇਸ਼ੂਜ਼ ਹੁੰਦੇ ਨੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਜਾਂ ਕੋਈ ਸ਼ੂ ਕਾਨੂੰਨੀ ਪੱਖ ਜਿਹੜੇ ਗਏ ਨੇ ਉਹ ਤੇ ਪ੍ਰਕਿਰਿਆ ਚੱਲੇਗੀ। ਲੇਕਿਨ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਬੰਦੀ ਸਿੰਘਾਂ ਦਾ ਰੌਲਾ ਤੇ ਆਪਾਂ ਪਾ ਰਹੇ ਆ। ਲੇਕਿਨ ਜਿਹੜੀ ਸਟੇਟ ਗਵਰਨਮੈਂਟਸ ਨੇ ਇਹਨਾਂ ਨੂੰ ਕਰਨਾ ਹੈ ਆਪਾਂ ਉਹਨਾਂ ਤੱਕ ਅਪਰੋਚ ਨਹੀਂ ਕਰਦੇ। ਬਿਕੋਜ਼ ਇਹਦੀ ਪ੍ਰਪੋਜ਼ਲ ਸਟੇਟ ਗਵਰਨਮੈਂਟ ਨੇ ਬਣਾ ਕੇ ਪੇਸ਼ ਨਹੀਂ ਨਹੀਂ। ਤੇ ਜਿਹੜੀ ਵੀ ਮੇਰਾ ਮੇਰਾ ਇਹ ਕਹਿਣਾ ਹੈ ਕਿ ਜਿਹੜੀ ਵੀ ਜਿੱਥੇ ਵੀ ਕੋਈ ਬੰਦੀ ਸਿੰਘਾਂ ਦਾ ਇਸ਼ੂ ਹੈਗਾ स्टेट गवर्नमेंट करके चाहिए देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम और वट्सएप चैनल आरोप